ਸਤਨਾਮ ਸ੍ਰੀ ਵਾਹਿਗੁਰੂ। ਸ੍ਰੀ ਨਾਨਕ ਪਦ ਪੰਕਜ ਬੰਦਨ, ਪਦ ਪੰਕਜ
ਬੰਦਨ।
ਅੰਗਦ ਦੋਖ ਨਿਕੰਦਨ।
ਕੰਦਨ।
ਅਮਰਦਾਸ ਗੁਰ ਹਿਰਦੈ ਨਿਤ ਧਿਆਵੋ, ਹਿਰਦੈ
ਨਿਤ ਧਿਆਵੋ।
ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ
ਕੇ ਨਾਸਕ।
ਹਰਿ ਗੋਬਿੰਦ
ਗੁਰੂ ਪੁਨ ਪੁਨ ਸੀ।
ਬਾਰ ਬਾਰ
ਜਗਦੀਸਾ।
ਅੰਮ੍ਰਿਤ ਗਿਆਨ ਹੈ
ਮਾਣਕ ਭਗਤ ਬੈਰਾਗ।
ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ
ਬੰਦੋ ਕਰ ਅਨੁਰਾਗ।
ਗੁਰੂ
ਜਹ ਪ੍ਰਸਾਦ ਸਚ ਹੋਈ।
ਵਾਹਿਗੁਰੂ ਜੀ।
ਬਿਨਾਸਨ ਸੋਈ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਈ। ਸਤਨਾਮ ਵਾਹਿਗੁਰੂ ਸਾਹਿਬ ਜੀ। ਦੋਹਰਾ। ਚਾਰ ਮੁਤਾਬੀ ਬਹੁ ਜਰੇ, ਸੰਗ ਮਸਾਲ ਅਨੇਕ। ਡੋਰੇ ਸੁਵੰਦਨ ਸੰਗ ਕੁਛ, ਕੀਨਸ ਜਲਦ ਬਬੇਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੁਭਾਈ ਮਾਨ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਅੰਦਰ ਜੁੜ ਕਰਕੇ ਸੰਧਿਆ ਦੇ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰ ਰਹੇ ਸਤ ਸੰਗੀ ਜਨੋ, ਵਡਭਾਗੇ ਹੋ ਜੋ ਗੁਰੂ ਚਰਨਾਂ ਦੇ ਵਿੱਚ ਉਹਨਾਂ ਦੇ ਸਰੀਰਾਂ ਦੀ ਸਾਂਭ ਸੰਭਾਲ ਕਰੋ। ਜੀ ਇਤਾਦਿਕ ਹੋਰ ਸਿੱਖ ਸਨ, ਉਹਨਾਂ ਜਿਹੜੇ ਜ਼ਖਮੀ ਸਨ ਉਹਨਾਂ ਨੂੰ ਸਾਂਭਿਆ। ਹੁਣ ਇਸ ਕਰਤਾਰਪੁਰ ਸਾਹਿਬ ਦੇ ਚੁਗਿਰਦੇ ਲੋਥਾਂ ਦੇ ਅੰਬਾਰ ਲੱਗੇ ਪਏ ਨੇ। ਚਾਰੋਂ ਪਾਸੇ ਤੁਰਕਾਂ ਦੀਆਂ ਲੋਥਾਂ ਤੇ ਲੋਥਾਂ ਚੜ੍ਹੀਆਂ ਪਈਆਂ ਨੇ। ਜਿਹੜੇ ਘੋੜੇ ਸਨ ਉਹ ਵੀ ਬਹੁਤਾਤ ਇਸ ਜੰਗ ਦੇ ਅੰਦਰ ਮਾਰੇ ਗਏ, ਉਹਨਾਂ ਦੇ ਵੀ ਸਰੀਰ ਪਏ ਨੇ। ਸਤਿਗੁਰੂ ਪਾਤਸ਼ਾਹ ਨੇ ਨਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੁਣ ਕਰਤਾਰਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਵੱਲ ਚੱਲੇ ਨੇ। ਮਨ ਅੰਦਰ ਵਿਚਾਰ ਕੀਤੀ ਵੀ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਪਰ ਭਾਵਨਾ ਵਾਲਾ ਸਿੱਖ ਹੈ ਜੀ ਬਾਬਾ ਬੁੱਢਣ ਸ਼ਾਹ, ਵੀ ਉਹ ਨਿੱਤਾ ਪ੍ਰਤੀ ਯਾਦ ਕਰ ਰਿਹਾ ਹੈ ਵੀ ਹੁਣ ਇੱਥੋਂ ਕੁਝ ਸਮਾਂ ਇਕਾਂਤ ਦੇ ਅੰਦਰ ਸਮਾਂ ਬਤੀਤ ਕਰੀਏ। ਨਾਲ ਵਿਚਾਰ ਕਰਨ ਤੋਂ ਬਾਅਦ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਬਚਨ ਆਖੇ ਵੀ ਅਸੀਂ ਗੰਗਸਰ ਦੇ ਅਸਥਾਨ ਦੇ ਉੱਪਰ ਉਡੀਕ ਕਰ ਰਹੇ ਹਾਂ, ਤੁਸੀਂ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਨਾ ਬਿਨਾਂ ਕਿਸੇ ਦੇਰੀ ਤੋਂ ਗੰਗਸਰ ਦੇ ਅਸਥਾਨ ਤੇ ਪਹੁੰਚੋ। ਬਾਬਾ ਬਿਧੀ ਚੰਦ ਸਾਹਿਬ ਜੀ ਨੇ ਸਾਰੇ ਪਰਿਵਾਰ ਨੂੰ ਸਤਿਗੁਰੂ ਜੀ ਦਾ ਹੁਕਮ ਦੱਸਿਆ। ਸਭਨਾਂ ਨੇ ਤਿਆਰੀ ਕੀਤੀ। ਜੋ ਜੋ ਲੋੜੀਂਦਾ ਸਮਾਨ ਚਾਹੀਦਾ ਸੀ ਉਹ ਗੱਡਿਆਂ ਦੇ ਉੱਪਰ, ਛਕੜਿਆਂ ਦੇ ਉੱਪਰ ਲੱਦਿਆ ਗਿਆ ਹੈ। ਸਤਿਗੁਰੂ ਜੀ ਦਾ ਪਰਿਵਾਰ, ਕੁਝ ਜਿਹੜੇ ਗੁਰਦੇਵ ਪਾਤਸ਼ਾਹ ਜੀ ਦੇ ਕੋਲ ਰਹਿਣ ਵਾਲੇ ਸਿੱਖ ਹਨ, ਉਹਨਾਂ ਦੇ ਪਰਿਵਾਰ ਗੁਰਦੇਵ ਪਾਤਸ਼ਾਹ ਦੀ ਹਜ਼ੂਰੀ ਦੇ ਅੰਦਰ ਪਹੁੰਚੇ ਹਨ। ਪ੍ਰਭਾਤ ਦਾ ਸਮਾਂ ਹੈ, ਕਿਉਂਕਿ ਜਦੋਂ ਸਤਿਗੁਰੂ ਜੀ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਚੱਲੇ ਹਨ, ਉਦੋਂ ਤਿੰਨ ਪਹਿਰ ਰਾਤ ਬਤੀਤ ਹੋ ਚੁੱਕੀ ਹੈ। ਸੱਚੇ ਪਾਤਸ਼ਾਹ ਜੀ ਦੇ ਹੁਕਮ ਦੇ ਨਾਲ ਬਹੁਤ ਮਸ਼ਾਲਾਂ ਮਤਾਬੀਆਂ ਜਲਾਈਆਂ ਗਈਆਂ ਨੇ। ਆਓ ਸਤਿਗੁਰੂ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚਣਾ ਕਰਦੇ ਨੇ। ਮਹਾਕਵੀ ਭਾਈ ਸੰਤੋਖ ਸਿੰਘ ਚੂੜਾਮਣੀ ਜੀ ਨੇ ਜਿਵੇਂ ਗੁਰਦੇਵ ਪਾਤਸ਼ਾਹ ਬੰਦੀ ਛੋੜ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਇਤਿਹਾਸ ਕਲਮਬੰਦ ਕੀਤਾ ਹੈ। ਅੱਜ ਅਧਿਆਇ 33ਵਾਂ ਆਰੰਭ ਹੋਣਾ ਹੈ, ਰਾਸ 8ਵੀਂ ਹੈ। ਸੁਰਤ ਦੀ ਇਕਾਗਰਤਾ ਦੇ ਨਾਲ ਗੁਰੂ ਕਾ ਜਸ ਸਰਵਣ ਕਰੀਏ।
ਸਤਨਾਮ ਵਾਹਿਗੁਰੂ ਸਾਹਿਬ ਜੀ। ਦੋਹਰਾ। ਚਾਰ ਮਤਾਬੀ ਬਹੁ ਜਰੇ, ਸੰਗ ਮਸਾਲ ਅਨੇਕ।
ਹੁਣ ਉਸ ਸਮੇਂ ਪ੍ਰਕਾਸ਼ ਦੇ ਲਈ ਬਹੁਤ ਜਿਹੜੀਆਂ ਨੇ ਮਤਾਬੀਆਂ ਸਿੱਖਾਂ ਦੇ ਵੱਲੋਂ ਸਤਿਗੁਰੂ ਜੀ ਦੇ ਹੁਕਮ ਦੇ ਨਾਲ ਜਗਾਈਆਂ ਗਈਆਂ ਨੇ। ਅਨੇਕਾਂ ਮਸ਼ਾਲਾਂ ਰਸਤੇ ਨੂੰ ਜਗਮਗ ਕਰਨ ਵਾਸਤੇ ਬਹੁਤਾਤ ਸਿੱਖ ਆਪਣੇ ਹੱਥਾਂ ਦੇ ਵਿੱਚ ਪਕੜ ਕੇ ਨਾਲ ਚੱਲ ਰਹੇ ਹਨ।
ਡੋਰੇ ਸੁਅੰਦਨ ਸੰਗ ਕੁਛ, ਕੀਨਸ ਜਲਦ ਬਬੇਕਾ।
ਸਤਿਗੁਰੂ ਜੀ ਦੇ ਪਰਿਵਾਰ ਦੇ ਜੀ ਗੁਰੂ ਕੇ ਮਹਿਲ ਸਤਿਕਾਰਯੋਗ ਮਾਤਾ ਮਰਵਾਹੀ ਜੀ, ਮਾਤਾ ਨਾਨਕੀ ਜੀ ਆਪ ਰੱਥਾਂ ਤੇ ਸਵਾਰ ਹਨ। ਬਾਕੀ ਪਰਿਵਾਰ ਦੇ ਜੀ ਪਾਲਕੀਆਂ ਦੇ ਉੱਪਰ ਸਵਾਰ ਨੇ। ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਬਾਕੀ ਜੀ ਸਾਰਿਆਂ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਕੀਰਤਪੁਰ ਸਾਹਿਬ ਦੀ ਧਰਤੀ ਵੱਲ ਜਾਣਾ ਕੀਤਾ।
ਚੌਪਈ। ਪਿਤਾ ਸਤ ਬੰਦਨ ਕੀਨਸ ਪਰਸ ਆਗੇ ਚਲੈ ਮਸਾਲੈ ਬ੍ਰਿੰਦ, ਕਰਿਓ ਪਿਆਨ ਸ੍ਰੀ ਹਰਿ ਗੋਬਿੰਦ।
ਹੈ। ਕੁਝ ਸਿੱਖ ਅੱਗੇ ਅੱਗੇ ਹੱਥਾਂ ਦੇ ਵਿੱਚ ਗੁਰੂ ਧੰਨ ਗੁਰੂ
ਜਾਹੀ, ਬਜਹਿ ਨਗਾਰੇ ਬਹੁ ਧੁਨ ਤਾਹੀ।
ਰਸਤੇ ਦੇ ਵਿੱਚ ਹੌਲੀ ਹੌਲੀ ਸਾਰੇ ਜਾ ਰਹੇ ਹਨ। ਨਗਾਰਚੀ ਉੱਚੀ ਆਵਾਜ਼ ਦੇ ਵਿੱਚ ਨਗਾਰਾ ਵਜਾ ਰਿਹਾ ਹੈ।
ਸੈਨ ਸਕਲ ਕੋ ਆਇ ਸੁਦੀਨ, ਸ੍ਰੀ ਗੁਰ ਦਿੱਤੇ ਕੇ ਸੰਗ ਕੀਨਾ।
ਸਤਿਗੁਰੂ ਜੀ ਨੇ ਸਾਰੇ ਜਿਹੜੇ ਸੂਰਵੀਰ ਯੋਧੇ ਨੇ, ਸੈਨਿਕ ਨੇ, ਉਹਨਾਂ ਨੂੰ ਆਗਿਆ ਦੇ ਕਰਕੇ ਬਾਬਾ ਗੁਰਦਿੱਤਾ ਜੀ ਦੇ ਨਾਲ ਚੱਲਣ ਦਾ ਹੁਕਮ ਕੀਤਾ ਹੈ।
ਸਭ ਕੁਟੰਬ ਕੀ ਸੰਗ ਰਹੀਜੈ, ਸਾਵਧਾਨ ਹਵੈ ਕੈ ਗਮਨੀਜੈ।
ਤੇ ਬਾਬਾ ਗੁਰਦਿੱਤਾ ਜੀ ਨੂੰ ਬਚਨ ਆਖਣੇ ਕੀਤੇ ਵੀ ਸਾਵਧਾਨਤਾ ਦੇ ਨਾਲ ਸਾਰੇ ਪਰਿਵਾਰ ਦੀ ਸੰਭਾਲ ਕਰਦਿਆਂ ਨਾਲ ਚੱਲਣਾ ਕਰੋ, ਵੀ ਕਿਸੇ ਵੀ ਤਰ੍ਹਾਂ ਤੋਂ ਕੋਈ ਅਵੇਸਲਾਪਨ ਉਹ ਧਾਰਨ ਨਹੀਂ ਕਰਨਾ।
ਕਿਤਕ ਸੌਰ ਸੰਗ ਨਿਜ ਲੀਨੇ, ਤਜ ਗਮ ਬਾਮ ਪਿਆਨਾ ਕੀਨੇ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਖੱਬੇ ਪਾਸੇ ਦਾ ਰਸਤਾ ਛੱਡ ਕੇ ਚੱਲ ਪਏ, ਭਾਵ ਟੱਬਰ ਨੂੰ, ਪਰਿਵਾਰ ਦੇ ਜੀਆਂ ਨੂੰ ਖੱਬੇ ਪਾਸੇ ਵੱਲੋਂ ਤੋਰਨਾ ਕੀਤਾ ਤੇ ਆਪ ਸੱਜੇ ਪਾਸੇ ਵਾਲੇ ਪਾਸੇ ਹੋ ਗਏ ਵੀ ਰਸਤੇ ਦੇ ਵਿੱਚ ਕਿਤੇ ਕੋਈ ਮੁੱਠ ਭੇੜ ਹੋ ਜਾਵੇ, ਕਿਤੇ ਕੋਈ ਤੁਰਕ ਜਾਂ ਕੋਈ ਹੋਰ ਰੰਗੜ ਰਸਤੇ ਦੇ ਵਿੱਚ ਹਮਲਾ ਕਰ ਦੇਣ, ਉਹਨਾਂ ਦਾ ਮੁਕਾਬਲਾ ਕੀਤਾ ਜਾ ਸਕੇ।
ਜਾਮ ਜਾਮਨੀ ਭਈ ਬਤੀਤ, ਪ੍ਰਾਤ ਹੇਰ ਸਭ ਕੀ ਮੁਦ ਚੀਤ।
ਜਿਹੜੀ ਰਾਤ ਦਾ ਇੱਕ ਪਹਿਰ ਬਾਕੀ ਸੀ, ਉਹ ਰਾਤ ਦਾ ਇੱਕ ਪਹਿਰ ਬਤੀਤ ਹੋ ਗਿਆ। ਦਿਨ ਚੜ੍ਹ ਪਿਆ, ਪ੍ਰਭਾਤ ਹੋਣ ਦੇ ਨਾਲ ਸਾਰੇ ਪ੍ਰਸੰਨ ਹੋ ਗਏ ਹਨ।
ਤੇ ਪੁਰਸੋ ਚਮੂ ਬਡੇਰੀ, ਗਮਨ ਕਰਤ ਰਜ ਉਠਤ ਕਨੇਰੀ।
ਸਤਿਗੁਰੂ ਜੀ ਦੇ ਜਿਹੜੇ ਮਹਿਲ ਨੇ, ਉਹਨਾਂ ਦੇ ਨਾਲ ਚਲੇ ਜਾਂਦਿਆਂ ਜੰਗ ਦੀਆਂ।
ਭਇਓ ਪ੍ਰਭ ਦੀਰਘ ਜੰਗ।
ਬਾਬਾ ਬਿਧੀ ਚੰਦ ਸਾਹਿਬ ਜਿਹੜੇ ਹੋਰ ਨਾਲ ਮੁਖੀ ਸਿੱਖ ਸਨ, ਉਹ ਸਤਿਗੁਰੂ ਜੀ ਦੇ ਨਾਲ ਕਰਤਾਰਪੁਰ ਸਾਹਿਬ ਵਿਖੇ ਹੋਈ ਵੱਡੀ ਜੰਗ ਦੀ ਬਾਬਤ ਗੱਲਾਂ ਕਰ ਰਹੇ ਹਨ।
ਜਾਮ ਦਿਵਸ ਜਬ ਹੀ ਚੜ੍ਹ ਆਇਓ, ਛਾਇਆ ਸਹਿਤ ਕੂਪ ਦਰਸਾਇਓ।
ਸਾਧ ਸੰਗਤ, ਜਦੋਂ ਇੱਕ ਪਹਿਰ ਜਿਹੜਾ ਦਿਨ ਚੜ੍ਹ ਆਇਆ, ਭਾਵ ਦਿਨ ਦਾ ਇੱਕ ਪਹਿਰ ਬਤੀਤ ਹੋ ਗਿਆ, ਇੱਕ ਸਥਾਨ ਦੇ ਉੱਪਰ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀਆਂ ਨੇ ਛਾਂ ਸਹਿਤ ਇੱਕ ਸੋਹਣਾ ਰਮਣੀਕ ਸਥਾਨ ਖੂਹ ਸਮੇਤ ਵੇਖਣਾ ਕੀਤਾ।
ਉਤਰੇ ਹੇਰਿਓ ਰਮ ਸਥਾਨ, ਸੀਤਲ ਨੀਰ ਕਰਤ ਪੀ ਪਾਨ।
ਔਰ ਉਸ ਰਮਣੀਕ ਸਥਾਨ ਨੂੰ ਵੇਖਣ ਲੱਗੇ। ਸੇਵਕਾਂ ਨੂੰ ਬਚਨ ਆਖ ਕਰਕੇ ਖੂਹ ਦੇ ਵਿੱਚੋਂ ਜਲ ਕੱਢਿਆ ਗਿਆ। ਦਾਤਾਰ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਖੂਹ ਦਾ ਜਲ ਛਕਣਾ ਕੀਤਾ।
ਕਿਤਕ ਸਮੈ ਬੈਠੇ ਸੁਖ ਪਾਇਓ, ਬਿਧੀ ਚੰਦ ਸੋ ਬਾਕ ਸੁਨਾਇਓ।
ਸਤਿਗੁਰੂ ਜੀ ਨੇ ਕਾਫੀ ਸਮਾਂ ਇਸ ਸਥਾਨ ਦੇ ਉੱਪਰ ਬੈਠ ਕਰਕੇ ਸੁੱਖ ਪ੍ਰਾਪਤ ਕੀਤਾ ਹੈ ਔਰ ਇੰਨੀ ਦੇਰ ਨੂੰ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਬਚਨ ਆਖਣਾ ਕੀਤਾ।
ਸਾਹਿਬਜ਼ਾਦੇ ਚਮੂ ਅਸੇਖ, ਕਿਤਕ ਦੂਰ ਪਾਛੇ ਲਿਹੁ ਦੇਖਾ।
ਬਾਬਾ ਬਿਧੀ ਚੰਦ ਸਾਹਿਬ ਜੀ, ਬਾਬਾ ਗੁਰਦਿੱਤਾ ਜੀ ਔਰ ਨਾਲ ਦੇ ਸਿੱਖ ਸੈਨਿਕ ਪਿੱਛੇ ਕਿੰਨੀ ਕੁ ਦੂਰ ਰਹਿ ਗਏ ਨੇ। ਸਾਹਿਬ ਜੀ ਨੇ ਸਤਿਗੁਰੂ ਜੀ ਦੇ ਬਚਨ
ਬਜਤ ਨਿਸ਼ਾਨ ਤਵੈ ਸੁਨ ਲਏ।
ਵੀ ਕਿੰਨੀ ਕੁ ਦੂਰ ਅੱਗੇ ਚੱਲ ਕੇ ਲੰਘ ਗਏ ਨੇ। ਉਸ ਸਮੇਂ ਵੱਜਦੇ ਹੋਏ ਬਾਜੇ ਨਗਾਰਚੀ ਦੇ ਨਗਾਰੇ ਉੱਪਰ ਦਿੱਤੀ ਜਾ ਰਹੀ ਚੋਟ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਸੁਣਨੀ ਕੀਤੀ।
ਸਵਾ ਜਾਮ ਦਿਨ ਚੜਿਓ ਨਿਹਾਰਾ, ਉਤਰ ਪਰਿਓ ਸਭ ਗੁਰ ਪਰਵਾਰਾ।
ਜਦੋਂ ਸਵਾ ਪ੍ਰੇਮ ਵਿੱਚ ਭਿੱਜ ਕੇ ਗੁਰਬਾਣੀ ਦੇ ਕੀਰਤਨ ਰੂਪ ਵਿੱਚ ਭਾਈ ਬਾਬਕ ਨੇ ਗਾਈ ਵੀ ਜਿੰਨੀ ਵੀ ਸੰਗਤ ਉੱਥੇ ਜੁੜੀ ਸੀ, ਸਾਰਿਆਂ ਦੇ ਮਨ ਅੰਦਰ ਵਿਸ਼ਾਲ ਪ੍ਰੇਮ ਜਾਗ ਪਿਆ।
ਬਿਧੀ ਚੰਦ ਸੁਨ ਗੁਰ ਕਾਨ, ਆਗੇ ਗਏ ਸਕਲ ਕਰ ਪਿਆਨ।
ਬਾਬਾ ਬਿਧੀ ਚੰਦ ਸਾਹਿਬ ਜਦੋਂ ਮਹਾਰਾਜ ਪਹੁੰਚੇ, ਜਾ ਕੇ ਕੀ ਵੇਖਦੇ ਹਨ ਵੀ ਅੱਗੇ ਬਾਬਾ ਗੁਰਦਿੱਤਾ ਸਾਧ ਸੰਗਤ ਵਿਸ਼ਾਲ ਆਨੰਦ ਹਿਰਦੇ ਦੇ ਅੰਦਰ ਧਾਰਨ ਕੀਤਾ ਹੈ।
ਸਭ ਹਿਨ ਹੀਰੇ ਸਤਿਗੁਰ ਆਏ, ਖਰੇ ਭਏ ਸਨਮਾਨ ਭੋਗ ਤਬ ਪਾਈ ਸੁਹੇਲਾ।
ਹੁਣ ਸਾਧ ਸੰਗਤ 1:30 ਵਜੇ ਤੋਂ ਪਿੱਛੋਂ ਦੀ ਜਿਹੜੀ ਚਰਨ ਕਮਲਾਂ ਦੀ ਚੌਂਕੀ ਦਾ ਵੇਲਾ ਨੇ ਸੁਖਦਾਈ ਸ਼ਬਦਾਂ ਦਾ ਇਸੇ ਸਥਾਨ ਦੇ ਉੱਪਰ ਭੋਗ ਪਾ ਦਿੱਤਾ।
ਸਕਲ ਤੁਰੰਗਨ ਦਈ ਨਿਹਾਰੀ, ਮਾਰਗ ਸ਼ਰਮ ਸਗਰੋ ਨਿਰਵਾਰੀ।
ਔਰ ਇਸੇ ਸਥਾਨ ਦੇ ਉੱਪਰ ਜਿਹੜੀ ਘੋੜਿਆਂ ਨੂੰ ਨਿਹਾਰੀ ਦਿੱਤੀ ਗਈ ਆ, ਭਾਵ ਖਾਣ ਲਈ ਪਦਾਰਥ ਦਿੱਤੇ ਗਏ। ਔਰ ਰਸਤੇ ਦੀ ਜਿਹੜੀ ਥਕਾਵਟ ਸੀ, ਕਿਉਂਕਿ ਪਹਿਰ ਰਾਤ ਰਹਿੰਦਿਆਂ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਸਭਨਾਂ ਨੇ ਚੱਲਣਾ ਕੀਤਾ ਸੀ। ਇੱਕ ਪਹਿਰ ਉਹ ਔਰ ਲਗਭਗ 1.5 ਪਹਿਰ ਦਾ ਸਮਾਂ ਜਿਹੜਾ ਦਿਨ ਦਾ ਚੜ੍ਹਾਅ ਹੋ ਚੁੱਕਿਆ ਸੀ, 2.5 ਪਹਿਰ ਦਾ ਸਮਾਂ ਚਲਦਿਆਂ ਬਤੀਤ ਕੀਤਾ ਸੀ, ਇਸ ਕਰਕੇ ਥਕਾਵਟ ਹੋ ਚੁੱਕੀ ਸੀ। ਇਸੇ ਸਥਾਨ ਦੇ ਉੱਪਰ ਕੁਝ ਸਮਾਂ ਸਾਰਿਆਂ ਨੇ ਟਿਕ ਕੇ ਰਸਤੇ ਦੀ ਥਕਾਵਟ ਨੂੰ ਦੂਰ ਕੀਤਾ।
ਸਾਵਧਾਨ ਬਨ ਤੂਰਨ ਸਾਰੇ, ਸਤਿਗੁਰ ਹੋਤ ਭਏ ਅਸਵਾਰੇ।
ਜਦੋਂ ਗੁਰਬਾਣੀ ਦੇ ਸ਼ਬਦ ਕੀਰਤਨ ਦਾ ਭੋਗ ਪਿਆ, ਸਾਰਾ ਸਮਾਨ ਸਾਂਭ ਸੰਭਾਲ ਕਰਕੇ ਸਾਰੇ ਸਾਵਧਾਨ ਹੋ ਗਏ ਤੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਵੀ ਘੋੜੇ ਤੇ ਸਵਾਰ ਹੋ ਗਏ ਹਨ।
ਗਮਨਤ ਪੰਥ ਉਲੰਘਿਓ ਸਾਰਾ, ਤਬ ਸਤ ਦਰਬ ਕੋ ਕੂਲ ਨਿਹਾਰਾ।
ਹੁਣ ਚਲਦਿਆਂ ਚਲਦਿਆਂ ਸਾਧ ਸੰਗਤ ਸਾਰਾ ਪੈਂਡਾ ਨਿਭਾਉਣਾ ਕੀਤਾ।
ਜਦੋਂ ਇਹ ਦ੍ਰਿਸ਼ ਦੂਰ ਹੱਥ ਜੋੜ ਕਰਕੇ ਬੇਨਤੀ ਰੂਪ ਵਿੱਚ ਬਚਨ ਆਖਣ ਲੱਗੇ।
ਕਿਸ ਕੋ ਇਹਾਂ ਬੰਦਨਾ ਕੀਨ, ਕਰੋ ਬਤਾਵਨ ਪ੍ਰਭੂ ਪ੍ਰਬੀਨ।
ਹੇ ਪ੍ਰਵੀਨ ਨਿਪੁੰਨ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀਓ, ਸਾਨੂੰ ਵੀ ਦੱਸੋ ਤੁਸੀਂ ਇਸ ਸਥਾਨ ਦੇ ਉੱਪਰ ਕਿਸ ਨੂੰ ਝੁਕ ਕੇ ਨਮਸਕਾਰ ਕੀਤੀ ਹੈ?
ਸੁਨ ਸ੍ਰੀ ਹਰਿਗੋਬਿੰਦ ਬਖਾਨਾ, ਜਾਨੋ ਬਹੁ ਕਾਰਨ ਇਸ ਥਾਨਾ।
ਜਦੋਂ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਸਤਿਗੁਰੂ ਜੀ ਨੂੰ ਬੇਨਤੀ ਰੂਪ ਵਿੱਚ ਪੁੱਛਣਾ ਕੀਤਾ ਵੀ ਸੱਚੇ ਪਾਤਸ਼ਾਹ, ਤੁਸੀਂ ਕਿਸ ਨੂੰ ਨਮਸਕਾਰ ਕੀਤੀ ਹੈ? ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਕਿਰਪਾ ਦੇ ਘਰ ਅੰਦਰ ਟਿਕੇ। ਆਖਣੇ ਕੀਤੇ, ਕਹਿਣ ਲੱਗੇ, ਬਿਧੀ ਚੰਦ ਸਾਹਿਬ, ਇਸ ਸਥਾਨ ਦੇ ਉੱਪਰ ਨਮਸਕਾਰ ਕਰਨ ਦੇ ਬਹੁਤ ਕਾਰਨ ਹਨ।
ਰਿਖ ਵਸ਼ਿਸ਼ਟ ਤਪ ਕੀਨ ਘਨੇਰੇ, ਸਤ ਸੁਤ ਮਿਰਤਕ ਸਨੇ ਜਿਸ ਬੇਰੇ।
ਵੀ ਇਹ ਜਿਹੜੀ ਧਰਤੀ ਹੈ, ਇਹ ਧਰਤੀ ਬਹੁਤ ਪਾਕ ਪਵਿੱਤਰ ਧਰਤੀ ਹੈ। ਇਸ ਧਰਤੀ ਦੇ ਉੱਪਰ ਬੇਅੰਤ ਪਰਮੇਸ਼ਰ ਦੇ ਪਿਆਰਿਆਂ ਨੇ ਸਮੇਂ-ਸਮੇਂ ਦੇ ਉੱਪਰ ਬੈਠ ਕਰਕੇ ਪਰਮਾਤਮਾ ਜੀ ਦੀ ਆਰਾਧਨਾ ਕਰਦਿਆਂ ਹੋਇਆਂ ਬਹੁਤ ਤਪ ਸਾਧਨੇ ਕੀਤੇ ਹਨ।
ਬੂਟਨ ਲਗਿਓ ਨਦੀ ਇਸ ਮਾਹੀ, ਤਪਤੇ ਤੇਜ ਡੁਬਾਇਓ ਨਾਹੀ।
ਵੀ ਇਸ ਨਦੀ ਦੇ ਕਿਨਾਰੇ ਦੇ ਉੱਤੇ ਬੈਠ ਕਰਕੇ ਵਸਿਸ਼ਟ ਰਿਸ਼ੀ ਵਰਗੇ ਬੇਅੰਤ ਮਹਾਤਮਾ ਹੋਏ ਨੇ, ਜਿਨ੍ਹਾਂ ਨੇ ਪਰਮਾਤਮਾ ਦੀ ਆਰਾਧਨਾ ਕੀਤੀ ਹੈ, ਪਰਮੇਸ਼ਰ ਦੇ ਚਰਨਾਂ ਵਿੱਚ ਜੁੜ ਕਰਕੇ ਲੰਮਾ ਕੀ ਜਨ ਮੁਨੀ ਜਨ, ਕੀ ਜਨ ਮੁਨੀ ਜਨ, ਬੇਅੰਤ ਇਹੋ ਜਿਹੇ ਤਪੀਸਰ ਹੋਏ ਨੇ ਜਿਨ੍ਹਾਂ ਨੇ, ਬੇਅੰਤ ਇਹੋ ਜਿਹੇ ਤਪੀਸਰ ਹੋਏ ਨੇ ਜਿਨ੍ਹਾਂ ਨੇ ਤਪ ਸਾਧ ਕਰਕੇ ਪਰਮੇਸ਼ਰ ਨੂੰ ਪ੍ਰਸੰਨ ਕੀਤਾ ਹੈ। ਪਰਮੇਸ਼ਰ ਨੂੰ ਪ੍ਰਸੰਨ ਕੀਤਾ ਹੈ।
ਕਿਸਨੇ ਪਾਂਸ ਕਟੀਰ, ਪਾਂਸ ਕਟੀਰ ਵਾਸਾ ਦਸਮ ਰੂਪ ਦਸਮ ਰੂਪ ਧਰ ਜਬ ਹਮ ਰਹੈ, ਅਨਕ ਬਿਲਾਸ ਧਰ ਜਬ ਹਮ ਰਹੈ, ਅਨਕ ਬਿਲਾਸ ਕਰਤ ਸੁਖ ਲਹੈ, ਕਰਤ ਸੁਖ ਲਹੈ।
ਕੀਤਾ ਹੈ। ਕੀਤਾ ਹੈ। ਵੀ ਹੁਣ ਵੀ ਅਸੀਂ ਜਦੋਂ 10ਵੇਂ ਜਾਮੇ ਦੇ ਅੰਦਰ ਸਰੀਰ ਧਾਰਨ ਕਰਕੇ ਇਸ ਮ੍ਰਿਤ ਮੰਡਲ ਦੇ ਅੰਦਰ ਵਿਚਰਨਾ ਕਰਾਂਗੇ, ਇਸ ਕਰਕੇ ਸੁੱਖ ਪ੍ਰਾਪਤ ਕਰਾਂਗੇ।
ਹਮ ਤੇ ਭੀ ਰਣ ਕਰੈ ਬਡੇਰੇ, ਸਤਰ ਬਿਨਾਸ਼ ਹੋਏ ਬਹੁ ਤੇਰੇ।
ਬਿਧੀ ਚੰਦ ਜੀ, 10ਵੇਂ ਜਾਮੇ ਦੇ ਅੰਦਰ ਜਿਹੜੇ ਅਸੀਂ ਯੁੱਧ ਕਰਨੇ ਨੇ, ਉਹ ਹੁਣ ਦੇ ਯੁੱਧਾਂ ਨਾਲੋਂ ਕਿਤੇ ਵੱਡੇ ਯੁੱਧ ਹੋਣਗੇ।
ਜਿਹੜੇ ਇਸੇ ਧਰਤੀ ਦੇ ਉੱਪਰ ਅਸੀਂ ਕਰਾਂਗੇ ਔਰ ਬਹੁਤ ਦੁਸ਼ਮਣਾਂ ਦਾ ਨਾਸ ਔਰ ਬਹੁਤ ਦੁਸ਼ਮਣਾਂ ਦਾ ਨਾਸ ਕਰਾਂਗੇ।
ਸਿਰਜਹਿ ਪੰਥ ਬੈਠ ਹਮ ਇਹਾ, ਜਿਸ ਕੋ ਤੇਜ ਬਦੈ ਜਗ ਮਾਹਾ, ਕੋ ਤੇਜ ਬਦੈ ਜਗ ਮਾਹਾ।
ਵੀ ਇਸੇ ਧਰਤੀ ਦੇ ਉੱਪਰ ਦਿੱਤਾ ਦਿੱਤਾ 2 ਕੋਹ ਪੈਂਡਾ ਕੀਰਤਪੁਰ ਸਾਹਿਬ ਦਾ ਬਾਕੀ ਰਹਿ ਗਿਆ ਹੈ।
ਤਹਾਂ ਪਿਸਾਬ ਕਰਨ ਕੇ ਹੇਤ, ਉਤਰ ਪਰੇ ਪ੍ਰਭ ਕਿਰਪਾ ਨਿਕੇਤ।
ਸੱਚੇ ਪਾਤਸ਼ਾਹ ਜੀ ਫਿਰ ਇਸ ਸਥਾਨ ਦੇ ਉੱਪਰ ਕਿਰਿਆ ਸੋਧਣ ਦੇ ਲਈ ਘੋੜੇ ਤੋਂ ਥੱਲੇ ਉਤਰ ਆਏ ਹਨ।
ਬਿਧੀ ਚੰਦ ਨੇ ਪਕਰਿਓ ਘੋਰਾ, ਕਰਤ ਭਇਓ ਰੁਖ ਸੋ ਜਲ ਓਰਾ।
ਬਾਬਾ ਬਿਧੀ ਚੰਦ ਸਾਹਿਬ ਜੀ ਨੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਘੋੜੇ ਨੂੰ ਪਕੜਨਾ ਕੀਤਾ। ਘੋੜਾ ਬਾਰ-ਬਾਰ ਪਾਣੀ ਵਾਲੇ ਪਾਸੇ ਆਪਣਾ ਰੁਖ ਕਰ ਰਿਹਾ ਸੀ।
ਲੈ ਤਿਨ ਆਗੇ ਪਾਨ ਕਰਾਵਾ, ਨਿਰਮਲ ਨੀਰ ਅਚਿਓ ਮਨ ਭਾਵਾ।
ਜਦੋਂ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਵੇਖਿਆ ਵੀ ਘੋੜਾ ਪਾਣੀ ਪੀਣਾ ਚਾਹੁੰਦਾ, ਤੇ ਚੱਲ ਕਰਕੇ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਘੋੜੇ ਨੂੰ ਪਾਣੀ ਪਿਲਾਇਆ। ਘੋੜਾ ਵੀ ਮਨ ਭਾਉਂਦਾ ਨਿਰਮਲ ਜਲ ਪੀ ਕੇ ਤ੍ਰਿਪਤ ਹੋ ਗਿਆ।
ਕਰਤ ਪਾਨ ਕੋ ਹੈ ਗਿਰ ਪਰਿਓ, ਹੇਰਤ ਖਰੇ ਤੁਰਤ ਹੀ ਮਰਿਓ।
ਸਾਧ ਸੰਗਤ, ਜਦੋਂ ਨਿਰਮਲ ਜਲ ਮਨ ਭਾਉਂਦਾ ਘੋੜਾ ਪੀ ਕੇ ਤ੍ਰਿਪਤ ਹੋਇਆ ਤੇ ਪਾਣੀ ਪੀਂਦਿਆਂ ਸਾਰ ਘੋੜਾ ਡਿੱਗ ਪਿਆ ਤੇ ਸਾਰਿਆਂ ਦੇ ਵੇਖਦਿਆਂ ਵੇਖਦਿਆਂ ਘੋੜਾ ਮਰ ਗਿਆ।
ਰਣ ਮੈਂ ਲੱਗੇ ਘਾਵ ਗਨ ਭਾਰੇ, ਗੁਰ ਪਹੁੰਚਾਵਨ ਹੇਤ ਜਿਵਾਰੇ।
ਕਿਉਂਕਿ ਇਹ ਜਿਹੜਾ ਘੋੜਾ ਸੀ ਸਤਿਗੁਰੂ ਜੀਆਂ ਦਾ ਸੁਹੇਲਾ ਘੋੜਾ, ਇਹਨੂੰ ਕਰਤਾਰਪੁਰ ਸਾਹਿਬ ਕੀਤਾ ਔਰ ਉਸ ਘੋੜੇ ਦੇ ਜਿਹੜੇ ਗੁਣ ਸਨ ਭਲੀ ਪ੍ਰਕਾਰ, ਦੇ ਜਿਹੜੇ ਗੁਣ ਸਨ ਭਲੀ ਪ੍ਰਕਾਰ ਆਪਣੀ ਰਸਨਾ ਤੋਂ ਵਰਣਨ ਕੀਤੇ।
ਕੀਰਤ
ਹਰੀ ਕਰੋ। ਤੇ ਜਦੋਂ ਸਤਿਗੁਰੂ ਜੀ ਨੇ ਅੱਜ ਆ ਕੇ ਪਹਿਲੀ ਵੇਰਾ ਨਗਰ ਨੂੰ ਵੇਖਿਆ, ਅੱਜ ਆ ਕੇ ਪਹਿਲੀ ਵੇਰਾ ਨਗਰ ਨੂੰ ਵੇਖਿਆ ਤੇ ਰਸਨਾ ਤੋਂ ਬਚਨ ਕਹੇ ਸਨ। ਕਹਿਣ ਲੱਗੇ ਬਾਬਾ ਗੁਰਦਿੱਤਾ ਜੀ ਨੂੰ, ਕਹਿੰਦੇ ਤੁਸੀਂ ਸੋਹਣਾ ਨਗਰ ਵਸਾਉਣਾ ਕੀਤਾ। ਸੱਚੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਭ ਤੋਂ ਪਹਿਲਾਂ ਚੱਲ ਕੇ ਉਸ ਸਥਾਨ ਤੇ ਪਹੁੰਚੇ ਜਿੱਥੇ ਬਾਬਾ ਬੁੱਢਣ ਸ਼ਾਹ ਜੀ ਅਖੰਡ ਸਮਾਧੀ ਲਾ ਕਰਕੇ ਬੈਠੇ ਹਨ।
ਸਿਮਰਤ ਸ੍ਰੀ ਹਰਿ ਗੋਬਿੰਦ ਰੂਪ, ਦੇਹੁ ਦਰਸ਼ਨ ਅਬ ਆਨ ਅਨੂਪ।
ਜਿੱਥੇ ਬੈਠ ਕਰਕੇ ਬਾਬਾ ਬੁੱਢਣ ਸ਼ਾਹ ਜੀ ਨਿਤਾ ਪ੍ਰਤੀ ਬੇਨਤੀਆਂ ਕਰਦੇ ਨੇ ਵੀ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਕਿਰਪਾਲਤਾ ਕਰੋ ਵੀ ਹੁਣ ਤਾਂ ਬਹੁਤ ਸਮਾਂ ਹੋ ਗਿਆ, ਬਖਸ਼ਿਸ਼ਾਂ ਕਰੋ, ਆਪਣੇ ਪਾਵਨ ਦਰਸ਼ਨਾਂ ਦੀ ਦਾਤ ਬਖਸ਼ਿਸ਼ ਕਰਕੇ ਨਵਾਜ ਦੇਵੋ।
ਕਹਿਓ ਆਏ ਮੈਂ ਹਰ ਗੋਬਿੰਦ ਖੋ।
ਬਾਬਾ ਬੁੱਢਣ ਸ਼ਾਹ ਜੀ ਆਪਣੇ ਸਥਾਨ ਤੋਂ ਉੱਠੇ, ਸਤਿਗੁਰੂ ਜੀ ਦੇ ਬਾਰ ਨਮਸਕਾਰ ਕਰ ਰਿਹਾ ਹਾਂ।
ਨਮੋ ਨਮੋ ਗਨ ਤੁਰਕਨ ਹਰਤਾ, ਨਮੋ ਨਮੋ ਉਜਲ ਜਸ ਕਰਤਾ।
ਅੱਜ ਜਿਹੜਾ ਤੁਹਾਡਾ ਸਰੂਪ ਹੈ ਉਹ ਸੱਚ ਦਾ ਆਨੰਦ ਸਰੂਪ ਹੈ। ਸਮੇਂ-ਸਮੇਂ ਦੇ ਉੱਪਰ ਜਗਤ ਦੇ ਭਲੇ ਲਈ, ਜਗਤ ਦੇ ਜੀਵਾਂ ਦੇ ਉਧਾਰ ਦੇ ਲਈ ਤੁਸੀਂ ਬੇਅੰਤ ਵਾਰੀ ਅਵਤਾਰ ਧਾਰਨ ਕਰਕੇ ਇਸ ਮ੍ਰਿਤ ਮੰਡਲ ਦੇ ਅੰਦਰ ਆ ਕੇ ਜੀਵਾਂ ਦਾ ਭਲਾ ਕੀਤਾ।
ਛਠਮ ਰੂਪ ਧਰ ਦਰਸ਼ਨ ਦੀਨਾ, ਛਠਮ ਰੂਪ ਧਰ ਦਰਸ਼ਨ ਦੀਨਾ, ਮਮ ਕਲਿਆਣ ਸਕਲ ਬਿਦ ਕੀਨਾ।
ਸੱਚੇ ਪਾਤਸ਼ਾਹ ਅੱਜ ਛੇਵੇਂ ਸਰੂਪ ਨੂੰ ਧਾਰ ਕੇ ਮੈਨੂੰ ਦਰਸ਼ਨ ਦਿੱਤੇ ਹਨ। ਸਭ ਵਿਧੀਆਂ ਦੇ ਨਾਲ ਮੇਰੇ ਤੇ ਕਿਰਪਾ ਕਰਦਿਆਂ ਹੋਇਆਂ ਮੇਰਾ ਕਲਿਆਣ ਕੀਤਾ ਹੈ।
ਘਾਵ ਸਰੋਣ ਜੁਤ ਅਧਿਕ ਸੁਹਾਈ, ਹਤ ਰਾਵਨ ਜਨ ਰਘਬਰ, ਰਾਵਨ ਜਨ ਰਘਬਰ ਆਏ।
ਸੱਚੇ ਪਾਤਸ਼ਾਹ ਹੈ ਪਾਲੂ ਹੈ।
ਕਹਿ
ਜਦੋਂ ਗੁਰੂ ਕਿਰਪਾ ਦੇ ਘਰ ਅੰਦਰ ਟਿਕਦਾ ਸਾਧ ਸੰਗਤ, ਫਿਰ ਗੁਰੂ ਦੇ ਕਿਰਪਾ ਰੂਪੀ ਭੰਡਾਰਿਆਂ ਦੇ ਵਿੱਚੋਂ ਜਦੋਂ ਦਾਤਾਂ ਸਿੱਖ ਦੀ ਝੋਲੀ ਦੇ ਵਿੱਚ ਪੈਂਦੀਆਂ ਨੇ, ਉਹ ਦਾਤਾਂ ਸਿੱਖ ਦਾ ਲੋਕ ਵੀ ਸਵਾ।
ਨਮੋ ਪਰਸਪਰ ਕਰ ਸੁਖ ਪਾਇਓ।
ਐਨੀ ਦੇਰ ਨੂੰ ਬਾਬਾ ਗੁਰਦਿੱਤਾ ਸਾਹਿਬ ਜੀ, ਐਨੀ ਦੇਰ ਨੂੰ ਬਾਬਾ ਗੁਰਦਿੱਤਾ ਸਾਹਿਬ ਜੀ ਉਹ ਵੀ ਚੱਲ ਕੇ ਪਹੁੰਚ ਗਏ। ਆਪਸ ਦੇ ਵਿੱਚ ਪਰਸਪਰ ਇੱਕ ਦੂਜੇ ਨੂੰ ਨਮਸਕਾਰ ਕੀਤੀ ਔਰ ਸਤਿਗੁਰੂ ਜੀ ਦੀ ਪਾਵਨ ਕਿਰਪਾ ਪ੍ਰਾਪਤ ਕੀਤੀ।
ਸਤਿਗੁਰ ਭਨਿਓ ਜਾਏ ਹਮ ਡੇਰੇ, ਇਹ ਅਬ ਬੈਠੈ ਗੈ ਟਿਕ ਤੇਰੇ।
ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਬਾਬਾ ਬੁੱਢਣ ਸ਼ਾਹ ਜੀ ਨੂੰ ਬਚਨ ਆਖੇ। ਕਹਿਣ ਲੱਗੇ, ਬਾਬਾ ਜੀ ਹੁਣ ਅਸੀਂ ਆਪਣੇ ਡੇਰੇ ਆਪਣੇ ਸਥਾਨ ਤੇ ਜਾਣਾ ਕਰਾਂਗੇ। ਹੁਣ ਇਹ ਬਾਬਾ ਗੁਰਦਿੱਤਾ ਜੀ ਉਹ ਹੀ ਤੁਹਾਡੇ ਪਾਸ ਬੈਠਣਾ ਕਰਨਗੇ।
ਕਹਿ ਗਮਨ ਕੀਨ ਤਤਕਾਲਾ, ਜਾਤੀ ਮਲਕ ਵਿਪਰ ਲੈ ਨਾਲਾ।
ਸਤਿਗੁਰੂ ਜੀ ਨੇ ਇਹ ਬਚਨ ਆਖਣੇ ਕੀਤੇ। ਬਾਬਾ ਬੁੱਢਣ ਸ਼ਾਹ ਜੀ ਨੇ ਦੁਬਾਰਾ ਫਿਰ ਸਤਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਹੈ। ਦਤਾਰ ਜੀ ਉਸ ਸਥਾਨ ਤੋਂ ਚੱਲੇ, ਨਾਲ ਜਿਹੜਾ ਗੁਰੂ ਦਾ ਸੂਰਵੀਰ ਯੋਧਾ ਬ੍ਰਾਹਮਣ ਸਿੱਖ ਭਾਈ ਜਾਤੀ ਮਲਕ, ਮਹਾਰਾਜ ਨੇ ਉਹਨੂੰ ਆਪਣੇ ਨਾਲ ਲੈ ਲਿਆ ਹੈ।
ਉਤਰ ਸੈਲ ਤੇ ਸਦਨ ਪ੍ਰਵੇਸੇ, ਦਰਸ਼ਨ ਕੀਨ ਕੁਟੰਬ ਅਸੇਸੇ।
ਪਹਾੜ ਤੋਂ ਥੱਲੇ ਉਤਰ ਕਰਕੇ ਗੁਰਦੇਵ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਘਰ ਦੇ ਅੰਦਰ ਚਲੇ ਗਏ। ਘਰ ਦੇ ਸਾਰੇ ਜੀ ਪਹੁੰਚ ਚੁੱਕੇ ਹਨ ਗੁਰੂ ਕੇ ਮਹਿਲ, ਨੋਹਾਂ ਬਾਕੀ ਸੁਪੁੱਤਰ ਉਹ ਘਰ ਦੇ ਅੰਦਰ ਨੇ। ਸਾਰਿਆਂ ਨੇ ਗੁਰੂ ਹਰਗੋਬਿੰਦ ਉਹਨਾਂ ਸ਼ਸਤਰਾਂ ਦੇ ਰਣ ਖੇਤਰ ਦੇ ਅੰਦਰ ਯੁੱਧ ਕਰਦਿਆਂ ਸਤਿਗੁਰੂ ਜੀ ਨੂੰ 72 ਜ਼ਖਮ ਜਿਹੜੇ ਆਪਣੇ ਤਨ ਦੇ ਉੱਪਰ ਲੱਗੇ ਹੋਏ ਸਨ।
ਕਮਰ ਕਸਾ ਖੋਲਤ ਗਨ ਗਿਨੇ, ਸੁਨੇ ਸਭ ਬਿਸਮੇ ਸੇਵਕ ਭਨੇ।
ਜਦੋਂ ਸਤਿਗੁਰੂ ਜੀ ਨੇ ਕਮਰ ਕਸਾ ਖੋਲ੍ਹਿਆ ਤੇ ਖੋਲ੍ਹਣ ਤੋਂ ਬਾਅਦ ਇਹਨਾਂ ਜ਼ਖਮਾਂ ਦੀ ਗਿਣਤੀ ਕੀਤੀ ਗਈ। ਸਾਰੇ ਸੇਵਕਾਂ ਨੇ ਜਦੋਂ ਸੁਣਿਆ ਵੀ 72 ਜ਼ਖਮ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਵਿਸ਼ਰਾਮ ਕੀਤਾ।
ਉਤ ਬੁੱਢਣ ਡਿਗ ਬਾਬਾ ਥਿਰੇ, ਭਗਤ ਗਿਆਨ ਕੀ ਚਰਚਾ ਕਰੇ।
ਉਧਰ ਬਾਬਾ ਗੁਰਦਿੱਤਾ ਜੀ ਜਿਹੜੇ ਉਹਨਾਂ ਨੇ ਭਗਤੀ ਗਿਆਨ ਦੇ ਉੱਪਰ ਕਾਫੀ ਸਮਾਂ ਵਿਚਾਰ ਚਰਚਾ ਕੀਤੀ।
ਸਤਿਗੁਰ ਕੀ ਗੁਣ ਵਰਣਤ
ਪੂਰਾ ਬਣਾਇਆ ਜਾਏਗਾ।
ਪ੍ਰਾਨ ਅੰਤ ਕੋ ਸਮਾਂ ਪਹੁੰਚ।
ਹੋਰ ਜਿਉਂਦੇ ਨਹੀਂ ਰਹਿ। ਬਿਲਾਸ ਕਰਦਿਆਂ ਗੁਰੂ ਮਹਾਰਾਜ, ਬਿਲਾਸ ਕਰਦਿਆਂ ਗੁਰੂ ਮਹਾਰਾਜ ਜੀ ਦੀ ਉਪਮਾ ਕਰਦਿਆਂ ਬਾਬਾ ਗੁਰਦਿੱਤਾ ਜੀ ਬਾਬਾ ਬੁੱਢਣ ਸ਼ਾਹ। ਕਿਰਪਾ
ਨਿਧ ਦਇਆਲ।
ਏਕ ਅੱਖਰ ਹਰ,
ਆਲ।
ਏਕ ਅੱਖਰ ਹਰ ਮਨ ਵਸਤ, ਹਰ ਮਨ ਵਸਤ।
ਨਾਨਕ ਹੋਤ ਉਤਾਰ ਉਤਾਰ ਉਤਾਰ।